ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਕੋਟ ਸਦਰ ਖਾਂ, ਇਹ ਪਿੰਡ ਮੋਗੇ ਜ਼ਿਲ੍ਹੇ ਦਾ ਹੈ। ਇਹਦੇ ਨੇੜੇ ਜੇ ਆਪਾਂ ਸ਼ਹਿਰਾਂ ਦੀ ਗੱਲ ਕਰੀਏ ਤਾਂ ਕੋਟ ਈਸੇ ਖਾਂ ਇੱਥੋਂ ਤਿੰਨ ਕਿਲੋਮੀਟਰ ਤੇ ਧਰਮਕੋਟ ਇੱਥੋਂ ਪੰਜ ਕਿਲੋਮੀਟਰ ਹੈ। ਮਤਲਬ ਦੋਨਾਂ ਇਹਨਾਂ ਸ਼ਹਿਰਾਂ ਦੇ ਸੈਂਟਰ ਦੇ ਵਿੱਚ ਪੈਂਦਾ ਇਹ ਪਿੰਡ ਕੋਟ ਸਦਰ ਖਾਂ। ਤੇ ਜਿਹੜੇ ਵੀਰ ਕੋਲ ਅੱਜ ਵੀਡੀਓ ਬਣਾ ਰਹੇ ਆ, ਮੇਰੀ ਪਹਿਲੀ ਵੀਡੀਓ ਹੈ ਤੇ ਵੈਸੇ ਬਾਈ ਵਪਾਰ ਪਹਿਲਾਂ ਤੋਂ ਹੀ ਕਰਦਾ ਹੈ। ਅੱਜ ਚਾਰ ਮੱਝਾਂ ਦਿਖਾਊਂਗਾ, ਚਾਰੇ ਸੂਈਆਂ ਸਵਾਈਆਂ। ਇੱਕ ਬਹੁਤ ਭਰਾਵਾਂ ਦੇ ਫੋਨ ਵੀਡੀਓ ਬਣਾਉਣ ਵਾਸਤੇ ਆਉਂਦੇ ਹੁੰਦੇ ਆ ਤੇ ਕਈ ਘਰੇਲੂ ਵੀਰ ਇਸ ਪੱਖ ਤੋਂ ਗੁੱਸਾ ਕਰ ਜਾਂਦੇ ਆ ਵੀ ਤੂੰ ਵੀਡੀਓ ਬਣਾਉਣ ਨਹੀਂ ਆਇਆ ਤੇ ਸਾਡਾ ਪਸ਼ੂ ਸੂ ਪਿਆ। ਤੇ ਮੈਂ ਜਿਹੜੇ ਵਪਾਰ ਵਾਲੇ ਭਰਾ ਇਹਨਾਂ ਕੋਲੋਂ ਜਦੋਂ ਵੀਡੀਓ ਬਣਾਉਣਾ ਤੇ ਜ਼ਿਆਦਾਤਰ ਸੂਏ ਪਸ਼ੂ ਦੁੱਧ ਤੇ ਕਰਕੇ ਵੇਚਦੇ ਆ। ਜਿਵੇਂ ਚਾਰ ਮੱਝਾਂ ਚਾਰੇ ਸੂਈਆਂ ਸਵਾਈਆਂ, ਜਿਹਨੇ ਖਰੀਦਣੀਆਂ ਉਹਨੂੰ ਵੀ ਸੌਖਾ, ਜਿਹਨੇ ਵੇਚਣੀਆਂ ਉਹਨੂੰ ਵੀ ਸੌਖਾ। ਇਹ ਆ ਵੀ ਆਪਦੇ ਘਰੋਂ ਦੁੱਧ ਬਾਈ ਤਲਾ ਦੂਗਾ, ਜਿੰਨਾ ਦੱਸੂਗਾ ਉਹ ਚੋ ਕੇ ਲੈ ਜਾਓ, ਉਦੋਂ ਬਾਅਦ ਚ ਲਾਂਭਾ ਕਿਸੇ ਕਿਸਮ ਦਾ ਨਹੀਂ ਹੋਊਗਾ। ਸੋ ਆਓ ਮਿਲੀਏ ਵੀਰ ਨੂੰ, ਕਰਦੇ ਹਾਂ ਗੱਲਬਾਤ ਦੋਸਤੋ ਪਹਿਲੇ ਨੰਬਰ ਵਾਲੀ ਝੋਟੀ ਤੋਂ। ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਨਾਮ ਆਪਣਾ ਦੱਸਦੀ ਬਾਈ।
ਨਾਮ ਸੋਨੂ, ਪਿੰਡ ਕੋਟ ਸਦਰ ਖਾਂ, ਜ਼ਿਲ੍ਹਾ ਮੋਗਾ ਜੀ।
ਸੋਨੂ ਬਾਈ, ਵਪਾਰ ਕਾਫੀ ਟਾਈਮ ਹੋ ਗਿਆ?
ਹਾਂਜੀ, ਵਪਾਰ ਦਾ ਕੰਮ ਹੈ ਜੀ ਆਪਣਾ।
ਅੱਛਾ, ਅੱਜ ਚਾਰ ਮੱਝਾਂ ਤੇਰੇ ਕੋਲ?
ਹਾਂਜੀ ਹਾਂਜੀ, ਰੂਟੀਨ 'ਚ ਹੀ ਆਪਣੇ ਕੋਲ ਚਾਰ ਪੰਜ ਪਸ਼ੂ ਹੁੰਦੇ ਸੂਏ ਸਵਾਏ।
ਪਹਿਲੇ ਨੰਬਰ ਵਾਲੀ ਝੋਟੀ ਬਾਈ ਕਿੰਨਵਾਂ ਸੂਆ?
ਆ ਬਾਈ ਪਹਿਲਾ ਸੂਆ ਸੂਈ ਏ, ਦਸ ਗਿਆਰਾਂ ਕਿਲੋ ਦੁੱਧ ਦੇ, ਪੰਜਵਾਂ ਦਿਨ ਹੈ ਅੱਜ ਸੂਈ ਨੂੰ, ਮਗਰ ਨੀਲੀ ਰਾਵੀ ਦਾ ਕੱਟਾ।
ਹੂੰ ਰੇਟ ਇਹਦਾ ਕੀ ਰਹਿਣਾ?
ਇਹਦਾ ਇੱਕ ਲੱਖ ਵੀਹ ਹਜ਼ਾਰ ਰੁਪਈਆ ਜੀ।
ਤੋਰ ਦਈਏ ਬਾਈ। ਦੋਸਤੋ ਸੂਆ ਪਹਿਲਾ ਹੈ, ਕੱਟੇ ਨੂੰ ਜਨਮ ਦਿੱਤਾ ਤੇ ਕੱਟਾ ਮਾਰਕਿੰਗ ਨੀਲੀ ਰਾਵੀ ਵਾਲੀ ਹੈ।
ਆ ਬਾਈ ਆਪਣੀਆਂ ਚੋਈਆਂ ਦੀ ਏ, ਕੋਈ ਆਣਾ ਵੀਰ ਕਹੇ ਕਿ ਥੱਲੇ ਦੁੱਧ ਛੱਡਿਆ।
ਓਕੇ, ਸੁਬਾਹ ਦੀ ਚਵਾਈ ਹੋਈ ਵੀ ਹੈ ਦੋਸਤੋ ਤੇ ਗਿਆਰਾਂ ਵਜੇ ਵੀਡੀਓ ਬਣਾ ਰਿਹਾ ਮੈਂ, ਟਾਈਮ ਵੀ ਦਿਖਾ ਦੂੰਗਾ। ਮਿਲਕਿੰਗ ਹੋਣ ਤੋਂ ਬਾਅਦ ਚ ਦੇ ਹਵਾਨੇ ਫਿਰ ਵੀ ਚੰਗੇ ਆ। ਥਣ ਹੱਥੀਂ ਚਵਾਈ ਵਾਲਾ, ਢਾਂਚਾ ਬਹੁਤ ਸੋਹਣਾ ਹੈ।
ਬਾਈ ਬਾਈ ਕੋਈ ਭੈਣ ਚੋਵੇ, ਚੁਆਈ ਚੂਈ ਦੀਆਂ ਸਾਰੀਆਂ ਬਹੁਤ ਪੁੱਲ।
ਇੱਕ ਲੱਖ ਵੀਹ ਹਜ਼ਾਰ ਰੇਟ ਹੈ ਝੋਟੀ ਦਾ। ਠੀਕ ਹੈ। ਸੋ ਚੁਆਈ ਕੋਈ ਵੀ ਕਰ ਸਕਦਾ ਦੋਸਤੋ, ਐ ਨਹੀਂ ਵੀ ਕੱਲਾ ਕਈ ਪਸ਼ੂ ਜਿਹੜੇ ਉਹ ਬੰਦਿਆਂ ਤੋਂ ਹੀ ਮਿਲਦੀਆਂ ਮੱਝਾਂ ਤੇ ਜਾਂ ਘਰੇ ਭੈਣਾਂ ਜਿਹੜੀਆਂ ਚੋਂਦੀਆਂ, ਉਹ ਕੋਈ ਵੀ ਚੋ ਸਕਦਾ। ਪਹਿਲਣ ਝੋਟੀ ਹੈ ਇਹ, ਇਹਦਾ ਤੁਸੀਂ ਢਾਂਚਾ ਥਣ ਦੇਖ ਲਓ, ਖਾਲੀ ਥਣ ਹੈ ਤੇ ਕੋਈ ਦੁੱਧ ਨਹੀਂ ਰੋਕਿਆ ਵਾ। ਇਹ ਗੱਲ ਬਾਈ ਨੇ ਮੈਨੂੰ ਆਉਂਦੇ ਤੋਂ ਹੀ ਦੱਸਤੀ ਸੀ ਵੀ ਆਪਾਂ ਮਤਲਬ ਇਹ ਨਹੀਂ ਵੀ ਵੀਡੀਓ ਬਣਾਉਣੀ ਹੈ ਤੇ ਪਸ਼ੂ ਚੋਣ ਵਾਲੇ ਖੜੇ ਹੋਣਗੇ। ਟਾਈਮ ਗਿਆਰਾਂ ਵੱਜ ਕੇ ਸੋਲਾਂ ਮਿੰਟ ਹੈ, ਹਵਾਨਿਆਂ ਦੀ ਜੱਜਮੈਂਟ ਉਸ ਹਿਸਾਬ ਤੇ ਕਰਿਓ। ਪਹਿਲੇ ਨੰਬਰ ਤੇ ਝੋਟੀ, ਸੋਹਣਾ ਢਾਂਚਾ ਦੱਸੋ, ਪਹਿਲਣ ਹੈ, ਦੂਜੇ ਸੂਏ ਚ ਵਧੂਗੀ। ਬਾਕੀ ਜੋ ਇਹਦੀ ਸ਼ੇਪ ਹੈ, ਸਿੰਗਾਂ ਦੀ ਸ਼ੇਪ ਹੈ ਜਾਂ ਢਾਂਚਾ ਹੈ, ਉਹ ਤੁਸੀਂ ਦੇਖ ਲਓ। ਬਈ ਮਾੜੀ ਜਿਹੀ ਪੂਛ ਫੜ ਕੇ ਹਿਲਾਈ ਇਹਨੂੰ। ਸੋ ਹੁਣ ਹਵਾਨਾ ਵੀ ਦੇਖ ਲਓ, ਪੱਕੇ ਹਵਾਨੇ ਦੀ ਝੋਟੀ ਹੈ।
ਹਟ ਆਹ ਤਾਂ ਬਾਈ ਥੱਲੇ ਬਹਾ ਦਈਏ, ਪਾਣੀ ਪਾ ਦਈਏ ਉੱਤੇ, ਐਂ ਹੀ ਥੱਲੇ ਬਹਿ ਜਾਣੇ ਨੇ ਜਿਵੇਂ ਮਰਜ਼ੀ ਥੱਲੇ।
ਅੱਛਾ, ਦੇਖੋ ਹਵਾਨਾ, ਬਹੁਤ ਸੋਹਣਾ ਹਵਾਨਾ ਦਿਖਾਉਂਦੀ। ਬਸ ਠੀਕ ਹੈ ਬਾਈ, ਓਕੇ ਹੋ ਗਿਆ। ਇਹਦੇ ਨਾਲ ਜਿਹੜੀ ਮੱਝ ਹੈ ਬਾਈ, ਇਹ ਕੱਟਾ ਮੈਂ ਦਿਖਾ ਚੁੱਕਿਆ।
ਇਹਦੇ ਨਾਲ ਕੱਟਾ ਸੀ ਜੀ। ਹਾਂਜੀ।
ਜਿਹੜੀ ਦੋ ਨੰਬਰ ਤੇ ਮੱਝ ਹੈ।
ਆ ਬਾਈ ਦੂਜਾ ਸੂਆ ਸੂਈ ਏ, ਦਿਨ ਅੱਜ ਕੋਈ ਇਹਨੂੰ ਚੌਥਾ ਹੈ, ਦਸ ਗਿਆਰਾਂ ਕਿਲੋ ਬੋਲੀ ਬਣਦੀ ਏ।
ਹੂੰ ਚੌਥੇ ਦਿਨ ਦਸ ਗਿਆਰਾਂ ਕਿਲੋ ਬੌਲਾ ਹੈਗਾ।
ਹਾਂਜੀ, ਬੋਲਾ ਹੀ ਬਣਦਾ ਜੀ।
ਠੀਕ ਹੈ। ਬੱਚਾ ਇਹਦੇ ਨਾਲ?
ਇਹਦੇ ਮਗਰ ਕੱਟਾ ਜੀ, ਸੌਰੀ।
ਇਹਦੇ ਨਾਲ ਵੀ ਕੱਟਾ।
ਹਾਂਜੀ ਹਾਂਜੀ।
ਇਹਦਾ ਰੇਟ ਕੀ ਰੱਖੇਗਾ ਬਾਈ?
ਇਹਦਾ ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ ਜੀ।
ਖੋਲ ਲਈ ਬਈ।
ਸੋ ਦੋਸਤੋ, ਦਸ ਗਿਆਰਾਂ ਕਿਲੋ ਬੌਲਾ, ਤੀਜਾ ਚੌਥਾ ਦਿਨ, ਕੱਦ ਚੰਗਾ, ਵੇਲ ਚੰਗੀ ਹੈ, ਮੁੱਢ ਚੋਂ ਪੂਛ ਬਰੀਕ ਹੈ। ਆਈਡੀਆ ਹੁੰਦਾ ਹੋਣਾ ਵੀ ਦੁੱਧ ਵਾਲੀ ਮੱਝ ਹੈ।
ਬਾਈ ਚਾਰੂ ਚੂਰੂ ਬਹੁਤ ਹੈ ਵੀਰ, ਜੋ ਮਰਜ਼ੀ ਪਾ ਦਈਏ ਇਹਨੂੰ ਸਭ ਮਨਜ਼ੂਰ ਹੈ।
ਠੀਕ ਹੈ, ਓਕੇ। ਸੋ ਰੇਟ ਇਹਦਾ ਰੱਖਿਆ ਇੱਕ ਲੱਖ ਤੇ ਪੰਤਾਲੀ ਹਜ਼ਾਰ। ਸਿੰਗ ਸੋਹਣੇ ਹੈ, ਇਹਦੇ ਨਾਲ ਵੀ ਬੱਚਾ ਕੱਟਾ ਹੈ। ਇਹ ਦੋ ਅਗਲੀਆਂ ਦੋ ਮੱਝਾਂ ਨਾਲ ਮੇਰੇ ਖਿਆਲ 'ਚ ਬੱਚੇ ਕੱਟੀਆਂ। ਹਵਾਨਾ ਚੰਗਾ ਦਿਖਾਵਾ ਹੈ, ਹਜੇ ਟਾਈਮ ਤੁਹਾਨੂੰ ਦਿਖਾ ਕੇ ਹਟਿਆ, ਸਵਾ ਗਿਆਰਾਂ ਦਾ ਟਾਈਮ ਆ ਦੱਸੋ, ਤੇ ਜੇ ਸਵਾ ਗਿਆਰਾਂ ਇੰਨਾ ਸੋਹਣਾ ਹਵਾਨਾ ਤੇ ਸ਼ਾਮ ਤੱਕ ਤਾਂ ਕਰਮ ਵਾਲੀ ਪੂਰਾ ਚੰਗਾ ਭਰੂਗੀ। ਦੁੱਧ ਇਸ ਟਾਈਮ ਇਹਦੇ ਥੱਲੇ ਚੰਗਾ ਹਾਜ਼ਰ ਹੈ, ਜਿਹੜਾ ਬੌਲਾ ਹਜੇ ਦੁੱਧ ਪਾਟਦਾ ਹੈ।
ਬੋਲੀ ਬਣਦੀ ਹੈ ਜੀ।
ਸਹੀ ਹੈ, ਹਜੇ ਬੌਲੀ ਬਣਦੀ ਹੈ। ਬਾਈ ਕਹਿੰਦਾ ਤੋਂ ਢਾਂਚਾ ਬਹੁਤ ਸੋਹਣਾ ਦੱਸੋ।
ਜੀ ਕੋਈ ਚੱਕਰ ਹੀ ਨਹੀਂ ਹੈਗਾ ਭਾਵੇਂ।
ਠੀਕ ਹੈ, ਉਹ ਢਾਂਚਾ ਤੁਸੀਂ ਦੇਖੋ ਇਹਦਾ, ਦੋ ਨੰਬਰ ਤੇ ਹੈ। ਜਿਹੜੀ ਇਹ ਤਿੰਨ ਨੰਬਰ ਤੇ ਮੱਝ ਹੈ ਬਾਈ।
ਹਾਂਜੀ, ਆ ਬਾਈ ਤੀਜਾ ਸੂਆ ਸੂਈ ਏ।
ਹੂੰ।
ਇਹਦੇ ਥੱਲੇ ਦੁੱਧ ਹੋਵੇਗਾ ਚੌਦਾਂ ਪੰਦਰਾਂ ਕਿਲੋ ਖੁੱਲਾ ਡੁੱਲਾ।
ਠੀਕ ਹੈ, ਬੱਚਾ ਇਹਦੇ ਨਾਲ ਕੱਟੀ ਹੈ?
ਇਹਦੇ ਮਗਰ ਕੱਟੀ ਆ ਜੀ।
ਠੀਕ ਹੈ, ਇਹਦਾ ਰੇਟ ਕੀ ਕਰਦੇ ਹੋ?
ਇਹਦੇ ਇੱਕ ਲੱਖ ਚਾਲੀ ਹਜ਼ਾਰ ਰੁਪਈਆ ਜੀ।
ਤੋਰ ਦੇ ਬਾਈ। ਸੋ ਇੱਕ ਲੱਖ ਤੇ ਚਾਲੀ ਹਜ਼ਾਰ ਰੇਟ ਆ ਦੱਸੋ, ਚੌਦਾਂ ਤੋਂ ਪੰਦਰਾਂ ਕਿਲੋ ਦੁੱਧ ਹਾਜ਼ਰ ਹੈ, ਜਿਹੜਾ ਤੁਸੀਂ ਚੋ ਕੇ ਲੈ ਲਿਓ।
ਭਾਵੇਂ ਬਾਈ ਦੋਵੇਂ ਬੰਨੇ ਬਹਿ ਕੇ ਇਹਨੂੰ ਚੋਲੋ।
ਅੱਛਾ, ਦੋਨੇ ਪਾਸੇ ਬਹਿ ਕੇ ਚੋਲੋ। ਜੀਰਾ ਕੋਟ ਈਸੇ ਖਾਂ ਦੋਸਤੋ ਵੈਸੇ ਮੋਗੇ ਜ਼ਿਲ੍ਹੇ 'ਚ ਹੈ, ਪਰ ਇਹ ਕਿਤੇ ਨਾ ਕਿਤੇ ਫਿਰੋਜ਼ਪੁਰ ਜ਼ਿਲ੍ਹੇ ਦੇ ਨਾਲ ਰਿਲੇਟਡ ਜੇ ਪਿੰਡ ਹੈ। ਤੁਹਾਨੂੰ ਇਹ ਮੱਝ ਦਾ ਸਟਰਕਚਰ ਜਿਹੜਾ ਉਹ ਨੀਲੀ ਰਾਵੀ ਵਾਂਗੂ ਲੱਗੂਗਾ ਭਾਰਾ। ਬਾਈ ਫੇਰ ਲਿਜਾਈ ਉੱਧਰ ਨੂੰ ਮੁੰਡਾ, ਬੱਚੇ ਦੀ ਖਿੱਚ ਕਰਦੀ ਹੈ ਥੋੜਾ ਜਿਹਾ। ਕਈ ਵਾਰ ਨਿੱਕਾ ਹੁੰਦਾ ਪਸ਼ੂ ਡਿੱਗ ਪੈਂਦਾ, ਉਹਦੇ ਕਰਕੇ ਅਗਲੇ ਹੱਡਾਂ 'ਚੋਂ ਇੱਕ ਅੱਧਾ ਹੱਡ ਕਈ ਆਮ ਹੀ ਪਸ਼ੂਆਂ ਦਾ ਬੈਠਾ ਦਿਸਦਾ ਹੁੰਦਾ, ਉਵੇਂ ਇਹਦਾ ਵੀ ਦਿਸੂਗਾ ਤੁਹਾਨੂੰ। ਪਰ ਦੁੱਧ ਦੋਨੇ ਪਾਸੇ ਬਹਿ ਕੇ ਚੋ ਸਕਦੇ ਹੋ ਤੇ ਦੁੱਧ ਹੈ ਵੀ ਚੰਗਾ। ਇੱਕ ਲੱਖ ਚਾਲੀ ਹਜ਼ਾਰ ਰੇਟ, ਚੌਦਾਂ ਤੋਂ ਪੰਦਰਾਂ ਕਿਲੋ ਦੁੱਧ ਬਾਈ ਕਹਿੰਦਾ ਵੀ ਚੋ ਕੇ ਲੈ ਜੇ, ਜਿਹੜਾ ਮਰਜ਼ੀ ਵੀਰ ਆ ਜੇ, ਦੋਨੇ ਪਾਸੇ ਬਹਿ ਕੇ ਚੋ ਲਿਓ ਜੇ, ਠੰਡੀ ਸੀਲ ਰਹੂਗੀ। ਕੱਟੀ ਨੂੰ ਇਹਨੇ ਜਨਮ ਦਿੱਤਾ, ਇਹਦੀ ਕੱਟੀ ਤੁਹਾਨੂੰ ਇੱਕ ਵਾਰ ਮੈਂ ਦਿਖਾ ਦਿਆਂ।
ਆਵੇ ਉੱਠ ਪਈ ਆਈ ਕੱਟੀ ਇਹਦੀ।
ਸੋ ਕੱਟੀ ਇਹਦੀ ਉੱਠੀ ਖੜੀ ਹੈ, ਕਿਉਂਕਿ ਮੱਝ ਬਾਹਰ ਗਈ ਸੀ ਤਾਂ ਕੱਟੀ ਨੇ ਉੱਠਣਾ ਹੀ ਸੀ। ਸੋ ਇਹ ਸੋ ਪੰਜਾਬ ਵਾਲੀ ਮੱਝ, ਤੇ ਮੈਂ ਕਿਹਾ ਸੀ ਵੀ ਨੀਲੀ ਰਾਵੀ ਢਾਂਚਾ ਕਿਤੇ ਨਾ ਕਿਤੇ ਟੱਚ ਲੱਗਦਾ, ਤੇ ਕੱਟੀ ਦੀ ਅੱਖ ਵੀ ਤੁਸੀਂ ਇੱਕ ਵਾਰ ਜ਼ਰੂਰ ਦੇਖ ਲਿਓ। ਇਹ ਮੱਝ ਆ ਦੱਸੋ, ਤੇ ਇਹਦਾ ਇਹ ਥਣ ਤੇ ਹਵਾਨਾ ਹੈ। ਸੋ ਇਸ ਸਾਈਡ ਤੋਂ ਦੇਖ ਲਓ। ਬਾਕੀ ਮਿਲਕਿੰਗ ਜਿਹੜੀ ਉਹ ਹਜੇ ਛੇਤੀ ਹੋਈ ਕਰਕੇ ਹਵਾਨੇ ਪੂਰੇ ਪਸ਼ੂਆਂ ਨੇ ਭਰਨੇ ਆ। ਇਹ ਇੱਥੋਂ ਹੁਣ ਇਹਦਾ ਸਟਰਕਚਰ ਕਲੀਅਰ ਤੁਹਾਨੂੰ ਸਮਝ ਆ ਜਾਊਗਾ। ਲਾਸਟ ਉੱਤੇ ਜਿਹੜੀ ਮੱਝ ਪਈ।
ਹਾਂਜੀ ਬਾਈ, ਆ ਤੀਜਾ ਸੂਆ ਸੂਈ ਏ।
ਹੂੰ।
ਇਹਦੇ ਮਗਰ ਵੀ ਕੱਟੀ ਏ।
ਠੀਕ ਹੈ,
ਇਹਨੂੰ ਵੀ ਅੱਜ ਦਿਨ ਪੰਜਵਾਂ ਛੇਵਾਂ ਬੋਲੇ ਜਿਹੇ ਨਿਕਲ ਪਈ ਏ।
ਕਿੰਨਾ ਦੁੱਧ ਹੋਊਗਾ?
ਹੁਣ ਇਹਦੇ ਥੱਲੇ ਦਸ ਗਿਆਰਾਂ ਕਿਲੋ ਖੁੱਲਾ ਡੁੱਲਾ ਹੋਵੇਗਾ ਜੀ।
ਰੇਟ ਬਈ ਇਹਦਾ?
ਇਹਦਾ ਇੱਕ ਲੱਖ ਵੀਹ ਹਜ਼ਾਰ ਰੁਪਈਆ ਜੀ।
ਤੋਰ ਦੇ। ਰੇਟ ਇਹਦਾ ਵੀ ਇੱਕ ਲੱਖ ਵੀਹ ਹਜ਼ਾਰ ਦੋਸਤੋ, ਤੇ ਸੂਈ ਥੋੜੇ ਦਿਨਾਂ ਦੀ ਹੈ, ਦਸ ਗਿਆਰਾਂ ਕਿਲੋ ਇਹਦੇ ਥੱਲੇ ਬੌਲਾ, ਇਹਦੇ ਨਾਲ ਵੀ ਕੱਟੀ ਹੈ।
ਆ ਜਾਓ।
ਸੋ ਢਾਂਚਾ ਇਹਦਾ ਵੀ ਤੁਸੀਂ ਦੇਖ ਲਓ, ਥਣ ਬਹੁਤ ਸੋਹਣਾ ਦੱਸੋ।
ਚਵਾਈ ਦੀ ਬਾਈ ਬਹੁਤ ਪੋਲੀ ਏ।
ਠੀਕ ਹੈ, ਚੁਆਈ ਦੀ ਪੋਲੀ ਹੈ, ਪੱਕੇ ਜੇ ਹਵਾਨੇ ਦੀ ਮੱਝ, ਇੱਕ ਲੱਖ ਵੀਹ ਹਜ਼ਾਰ ਰੇਟ ਹੈ। ਦੱਸੋ ਰੁੱਤ ਇਹ ਵੀ ਜੀ ਆ ਗਈ ਵੀ ਮੱਝਾਂ ਮਿਲਦੀਆਂ ਘੱਟ ਹੈ, ਮੱਝਾਂ ਦੀਆਂ ਕੀਮਤਾਂ ਜਿਹੜੀਆਂ ਉਹ ਜਦੋਂ ਚੀਜ਼ ਘੱਟ ਮਿਲੂਗੀ ਤੇ ਨੈਚੁਰਲੀ ਆ ਰੇਟ ਵੀ ਵਧਣਗੇ, ਪਰ ਸਾਫ ਸੁਥਰੀਆਂ ਮੱਝਾਂ, ਦੁੱਧ ਇਹਨਾਂ ਦਾ ਤੁਸੀਂ ਚੋ ਸਕਦੇ ਹੋ। ਇਸੇ ਰੁੱਤ 'ਚ ਅਗਲੇ ਸਾਲ ਫੇਰ ਸਵਾ ਲਓਗੇ ਤਾਂ ਰੇਟ ਵਧਣਗੇ ਹੀ, ਘਟਦੇ ਨਹੀਂ, ਕਿਉਂਕਿ ਆਏ ਸਾਲ ਆਪਾਂ ਨੂੰ ਪਤਾ ਮਹਿੰਗਾਈ ਵੱਧਦੀ ਹੈ, ਕੁਛ ਮੱਝਾਂ ਵੈਸੇ ਗਿਣਤੀ ਘਟ ਰਹੀ ਹੈ ਤਾਂ ਮੱਝਾਂ ਦੇ ਰੇਟ ਹੋਰ ਵੀ ਉੱਚੇ ਜਾਣ ਦੀ ਸੰਭਾਵਨਾ ਹੈ। ਸੋ ਇਹ ਮੱਝ ਤੇ ਇਹਦੇ ਨਾਲ ਤਾਜ਼ੀ ਕੱਟੀ ਤੁਸੀਂ ਦੇਖੋ ਸਾਹਮਣੇ ਬੈਠੀ ਹੈ, ਬਿਲਕੁਲ ਤਾਜ਼ਾ ਲਵਾ ਬੱਚਾ। ਇੱਕ ਮੱਝ ਨਾਲ ਕੱਟਾ ਸੀਗਾ ਜਿਹੜੀ ਦੋ ਨੰਬਰ ਤੇ ਹੈ, ਉਹਦਾ ਵੀ ਬੱਚਾ ਤੁਸੀਂ ਦੇਖੋ ਨਾੜੂਆ ਨਾਲ ਹੈ। ਇਹ ਮੱਝ ਜਿਹੜੀ ਪਹਿਲੇ ਨੰਬਰ ਤੇ ਝੋਟੀ ਤੋਰੀ ਸੀ ਉਹਦਾ ਬੱਚਾ ਹੈ। ਸੋ ਇਹ ਤੁਹਾਨੂੰ ਮੱਝ ਦਾ ਮੈਂ ਬਾਈ ਇਹਦੀ ਪੂਛ ਫੜੀ ਮਾੜੀ, ਤੁਹਾਨੂੰ ਹਵਾਨਾ ਇੱਕ ਵਾਰ ਐਵੇਂ ਵੀ ਦਿਖਾ ਦਿਆਂ ਮੈਂ। ਇਸ ਤਰ੍ਹਾਂ ਦਾ ਰੁੱਖ, ਹੱਥੀਂ ਚੁਆਈ ਵਾਲਾ ਥਣ ਸੋਹਣਾ, ਛੱਡ ਦੇ ਬਾਈ। ਸੋ ਅੱਜ ਦੀ ਵੀਡੀਓ 'ਚ ਦੋਸਤੋ ਇਹ ਮੈਂ ਤੁਹਾਨੂੰ ਨਗ ਜਿਹੜੇ ਟੋਟਲ ਚਾਰ ਦਿਖਾਉਣੇ ਸੀ ਤੇ ਚਾਰੇ ਦਿਖਾਤੇ ਆ। ਹੁਣ ਤੁਹਾਡਾ ਕੰਮ ਹੈ ਵੀ ਜਿਹੜਾ ਪਸ਼ੂ ਤੁਹਾਨੂੰ ਜਚਿਆ ਉਹਦੀ ਤਸੱਲੀ ਕਰਿਓ ਆ ਕੇ। ਨੰਬਰ ਸਕਰੀਨ ਉੱਤੇ ਵੀਰ ਦਾ ਚੱਲੀ ਜਾਂਦਾ। ਧੰਨਵਾਦ।